ਕੀ ਹਾਲ ਚਾਲ ਆ ਵੀਰ ਜੀ? ਬਸ ਸ਼ੁਕਰੀਆ ਜੀ।
ਰਿਪੋਰਟ ਕਰਨੀ ਆ?
ਹਾਂਜੀ, ਕਰ ਲਈ ਜੀ, ਕਰ ਲਈ, ਕਰ ਲਈ।
ਕੀ ਨਾਮ ਹੈ?
ਮੇਰਾ ਰਜਿੰਦਰ ਸਿੰਘ ਨਾਮ ਆ ਜੀ।
ਤੇ ਕੀ ਘਟਨਾ ਵਾਪਰੀ ਆ?
ਇਹ ਮੇਰਾ ਮੁੰਡਾ ਜਿੱਥੇ ਪੁਲ ਦੇ ਮੁੰਡਾ ਜਾ ਕੇ ਅੱਗੇ ਬਹਿ ਕੇ ਬਹਿ ਜਾਂਦਾ, ਰੰਜਸ ਮੁੰਡੇ ਹੋਰ ਦੀ ਸੀਗੀ, ਇਹ ਨਾਲ ਬੈਠੇ ਸੀ। ਉਹ ਮੁੰਡੇ ਚਾਰ ਮੁੰਡੇ ਮੋਟਰਸਾਈਕਲ ਤੇ ਆਏ ਨੇ, ਗੋਲੀਆਂ ਮਾਰ ਕੇ ਲੰਘ ਗਏ ਇਹਨਾਂ ਦੇ। ਮੈਂ ਕੰਮ ਤੇ ਗਿਆ ਸੀਗਾ ਜੀ।
ਕੀ ਨਾਮ ਆ ਤੁਹਾਡੇ ਬੇਟੇ ਦਾ ਤੇ ਕਿੰਨੀ ਉਮਰ ਆ?
ਮੈਂ- ਉਹਨਾਂ ਗੁਰਵਿੰਦਰ ਸਿੰਘ ਆ ਜੀ, ਉਮਰ ਬਾਈ ਸਾਲ।
ਕੀ ਕੰਮ ਕਰਦਾ ਉਹ?
ਕੰਮ ਜੋ ਘਰੇ ਹੁੰਦਾ ਬਸ, ਕਬੱਡੀ ਕੁੱਡੀ ਖੇਡਦਾ ਸੀਗਾ, ਬਾਕੀ ਕਬੂਤਰ ਰੱਖੇ ਸੀ ਘਰੇ।
ਇਹ ਜਿਹੜੀ ਘਟਨਾ ਕਿੰਨੇ ਕੁ ਵਜੇ ਸੀ?
ਇਹ ਨੌ ਕੁ ਵਜੇ ਦੇ ਕਰੀਬ ਹੋਈ ਜੀ।
ਕਿਵੇਂ ਦੇਖਦੇ ਹੋ ਘਟਨਾ ਜਿਹੜੀ ਹੋਈ ਹੈ, ਕੀ ਕੀ ਅਹ, ਕੀ ਹੈਗਾ ਇਹਦੇ ਪਿੱਛੇ ਜਿਹੜਾ?
ਇਹਦੇ ਪਿੱਛੇ ਰੰਜਸ ਆ ਮੁੰਡੇ ਦੀ, ਅਗਲੇ ਹੋਰ ਦੀ। ਇਹ ਤਾਂ ਬਸ ਇੱਕ ਨਾਲ ਬਹਿ ਗਏ ਉੱਥੇ ਕੋਲ, ਗੋਲੀਆਂ ਉਹਦੇ ਮੁੰਡੇ ਦੇ ਮਾਰਨੇ ਦੀ, ਬਸ ਇਹਦੇ ਨਾਲ ਲੱਗ ਗਈਆਂ ਜੀ।
ਇਹਦੇ ਕਿੱਥੇ ਲੱਗੀ ਆ ਗੋਲੀ ਕਿ ਨਾ?
ਇਹਦੇ ਢਿੱਡ ਢੁੱਡ 'ਚ ਵੱਜੀ ਜੀ।
ਠੀਕ ਆ, ਬਾਕੀ ਜਿਹੜੇ ਹੋਰ ਨਾਲ ਸੀ ਉਹਨਾਂ ਦੇ ਕਿਵੇਂ ਆ?
ਉਹਦੇ ਮੁੰਡੇ ਦੇ ਇੱਕ ਲੱਤ 'ਚ ਵੱਜੀ ਆ।
ਠੀਕ ਹੈ ਜੀ।
ਉਹ ਭੱਜ ਗਿਆ ਉੱਠ ਕੇ, ਦੂਆ ਮੁੰਡਾ ਸੀ ਉਹ ਆਪਣੇ ਘਰੋਂ ਅੰਦਰ ਆ ਗਿਆ, ਉਹਨੇ ਚੱਕਿਆ ਫਿਰ ਇਹਨੂੰ। ਹਾਂਜੀ।
ਤੇ ਇਹਦੀ ਮੌਕੇ ਤੇ ਡੈਥ ਹੋ ਗਈ ਸੀ ਇਹਦੀ?
ਨਹੀਂ ਜੀ, ਮੌਕੇ ਤੇ ਨਹੀਂ, ਗਾਹਾਂ ਤੋਂ ਬਾਹਰ ਚੰਡੀਗੜ੍ਹ ਜਾ ਕੇ ਹੋਈ ਜੀ, ਬਾਕੀ ਮੈਨੂੰ ਇੰਨਾ ਪਤਾ ਨਹੀਂ ਹੈਗਾ।
ਜੀ, ਤੇ ਹਾਂਜੀ, ਕਿਹੜਾ ਪਿੰਡ ਹੈ ਤੇ ਕੀ ਨਾਮ ਹੈ ਤੁਹਾਡਾ, ਤੁਸੀਂ ਕੀ ਹੋ ਪਿੰਡ ਦੇ?
ਮੇਰਾ ਨਾਮ ਸ਼ਨੀਪ੍ਰੀਤ ਸਿੰਘ ਆ ਜੀ। ਮੈਂ ਮੇਰੀ ਬਲ ਵਾਈਫ ਬਲਜੀਤ ਕੌਰ ਪਿੰਡ ਦੇ ਮੌਜੂਦਾ ਸਰਪੰਚ ਨੇ ਜੀ। ਅਤੇ ਅਸੀਂ ਪਰਿਵਾਰ ਦੇ ਨਾਲ ਪੂਰਾ ਸਹਿਮਤ ਹਾਂ। ਅਸੀਂ ਇਹੀ ਚਾਹਾਂਗੇ ਪਰਿਵਾਰ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ। ਸਰਕਾਰ ਕੋਲੋਂ ਇਹੀ ਮੰਗ ਰੱਖਦੇ ਹਾਂ ਕਿ ਪਰਿਵਾਰ ਨੂੰ ਪੂਰਾ ਪੂਰਾ ਇਨਸਾਫ ਦਿੱਤਾ ਜਾਵੇ। ਅਤੇ ਇਹ ਵਾਪ ਘਟਨਾ ਵਾਪਰੀ ਆ ਜੀ, ਜੋ ਕਿ ਗੁਰਵਿੰਦਰ ਸਿੰਘ ਦੀ ਮ੍ਰਿਤ ਮੌਤ ਹੋਈ ਆ।
ਕੀ ਘਟਨਾ ਵਾਪਰੀ ਹੈ ਰਾਤ?
ਉਹ ਤੇਈ ਸਾਲਾ ਬੱਚਾ ਜੋ ਉਹ ਅੱਜ ਨਗਰ ਕੀਰਤਨ ਦੀ ਸੀਗਾ ਪਿੰਡ ਵਿੱਚ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਏ, ਅਤੇ ਉਸ ਸੰਬੰਧ ਵਿੱਚ ਉਹ ਨੌਜਵਾਨ ਵੀਰ ਸਾਡੇ ਸਫਾਈ ਕਰ ਰਹੇ ਸੀ। ਅਸੀਂ ਸੂਏ ਦੇ ਉੱਪਰ ਉੱਥੇ ਲੰਗਰ ਲਾਉਂਦੇ ਹੁੰਦੇ ਹਾਂ ਗੁਰਦੁਆਰਾ ਸਾਹਿਬ ਵੱਲੋਂ, ਅਤੇ ਨੌਜਵਾਨ ਵੀਰੇ ਸਫਾਈ ਕਰ ਰਹੇ ਸੀ ਅਤੇ ਆਪ ਕਿਸੇ ਨੇ ਆਪਸੀ ਰੰਜਿਸ਼ਬਾਜੀ ਦੇ ਵਿੱਚ ਇਹ ਦੋ ਵੀਰਾਂ ਨੂੰ ਜ਼ਖਮੀ ਕੀਤਾ ਅਤੇ ਗੁਰਵਿੰਦਰ ਸਿੰਘ ਦੀ ਮੌਤ ਹੋ ਚੁੱਕੀ ਆ ਅਤੇ ਧਰਮ ਧਰਮਵੀਰ ਆ ਜੋ ਉਹ ਜ਼ਖਮੀ ਆ ਜੀ, ਇਹ ਬੱਤੀ ਦੇ ਵਿੱਚ ਦਾਖਲ ਆ। ਅਸੀਂ ਤਾਂ ਇਹੀ ਚਾਹਾਂਗੇ ਕਿ ਸਰਕਾਰ ਨੂੰ ਚਾਹੀਦਾ ਕਿ ਇਹਨਾਂ 'ਤੇ ਠੱਲ੍ਹ ਪਾਈ ਜਾਵੇ ਅਤੇ ਪਰਿਵਾਰ ਨੂੰ ਪੂਰਾ ਪੂਰਾ ਮਿਲਦਾ ਇਨਸਾਫ ਮਿਲਣਾ ਚਾਹੀਦਾ ਜੀ। ਇਹੀ ਅਸੀਂ ਸਰਕਾਰ ਕੋਲੋਂ ਮੰਗ ਰੱਖਦੇ ਹਾਂ।
ਸਰ, ਇੱਕ ਮਾਣਕੀ ਪਿੰਡ ਦਾ ਮਾਮਲਾ ਵਾ, ਕੀ ਹੈ ਪੂਰਾ ਮਾਮਲਾ ਜੀ?
ਹਾਂ, ਇਹ ਰਾਤ ਸਵਾ ਨੌ ਕੁ ਵਜੇ ਦੀ ਗੱਲ ਹੈ। ਮਾਣਕੀ ਪਿੰਡ ਦੇ ਵਿੱਚ ਜਿਹੜਾ ਭਗੌਰ ਨੂੰ ਰਸਤਾ ਜਾਂਦਾ, ਉਹ ਪੁਲੀ ਤੇ ਤਿੰਨ ਦੋਸਤ ਸੀਗੇ, ਜਿਨ੍ਹਾਂ ਦੇ ਨਾਮ ਹੈ ਧਰਮਪਾਲ, ਗੁਰਵਿੰਦਰ ਤੇ ਲਵਪ੍ਰੀਤ। ਇਹ ਤਿੰਨ ਹੀ ਜਣੇ ਉੱਥੇ ਬੈਠੇ ਸੀਗੇ। ਦੋ ਮੋਟਰਸਾਈਕਲਾਂ ਤੇ ਅਨਨੋਨ ਬੰਦੇ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀਗੇ, ਉਹ ਆਏ, ਲੇਕਿਨ ਉਹਨਾਂ ਨੇ ਮਾਰ ਦੇਣ ਦੀ ਨੀਅਤ ਦੇ ਨਾਲ ਉਹਨਾਂ ਤੇ ਫਾਇਰ ਕੀਤੇ। ਫਾਇਰ ਜਿਹੜਾ ਹੈਗਾ, ਇੱਕ ਗੁਰਵਿੰਦਰ ਸਿੰਘ ਕਿੰਦਾ ਜਿਹੜਾ ਉਹਦੇ ਪੇਟ 'ਚ ਲੱਗਿਆ ਤੇ ਜਿਹੜਾ ਧਰਮਪਾਲ ਉਰਫ ਧਰਮੂ ਇੱਕ ਉਹਦੇ ਹੋਇਆ। ਦੋ ਬੰਦਿਆਂ ਦੇ ਇੰਜਰੀ ਹੋਈ ਹੈ। ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅੱਗੇ ਸਿਵਲ ਹਸਪਤਾਲ ਸਮਰਾਲਾ ਤੋਂ ਰੈਫਰ ਕਰ ਦਿੱਤਾ ਚੰਡੀਗੜ੍ਹ ਸੈਕਟਰ ਬੱਤੀ, ਜਿੱਥੇ ਅਹ, ਜਿਹੜਾ ਗੁਰਿੰਦਰ ਉਰਫ ਕਿੰਦਾ ਹੈ ਉਹਦੀ ਡੈਥ ਹੋ ਗਈ ਤੇ ਦੂਸਰਾ ਜਿਹੜਾ ਹੈਗਾ ਉੱਥੇ ਜੇਰ ਇਲਾਜ ਹੈ। ਉਹਦੇ ਤੇ ਬਕਾਇਦਾ ਅ, ਜਿਹੜੀ ਹੈ ਐਫ ਆਈ ਆਰ ਅਸੀਂ ਲੌਜ ਕਰ ਲਈ ਹੈ ਬਕਾਇਦਾ ਰਾਤ ਹੀ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ। ਐਫ ਆਈ ਆਰ ਨੰਬਰ ਹੈ ਤਿੰਨ ਸੌ ਸੱਤ, ਤਿੰਨ ਸੌ ਦੋ, ਤਿੰਨ ਸੌ ਸੱਤ ਵਗੈਰਾ ਜੋ ਆਈ ਪੀ ਸੀ ਦੀਆਂ ਪੁਰਾਣੀਆਂ ਧਾਰਾ ਹੈ। ਨਵੀਆਂ ਧਾਰਾ ਨੇ ਇੱਕ ਸੌ ਨੌ, ਇੱਕ ਸੌ ਤਿੰਨ, ਇੱਕ ਸੌ ਇਕਾਨਵੇਂ, ਇੱਕ ਸੌ ਨੱਬੇ, ਇਕਾਹਠ ਦੋ ਤੇ ਪੱਚੀ ਚੁਰੰਜਾ ਉਨਾਹਠ ਬੀ ਐਨ ਐਸ ਦੀਆਂ ਧਾਰਾਵਾਂ ਨੇ। ਉਹਦੇ 'ਚ ਐਫ ਆਈ ਆਰ ਜਿਹੜੀ ਲੌਜ ਕਰ ਲਈ, ਇਹਨਾਂ ਦੇ ਬਾਈ ਨੇਮ ਉਹਦੇ 'ਚ ਬੰਦੇ ਦੱਸ ਦਿੱਤੇ ਆ, ਠੀਕ ਹੈ ਜੀ। ਉਹਦੇ 'ਚ ਇੱਕ ਤਾਂ ਸੰਦੀਪ ਹੈ ਕੋਦਿਆਲਾ ਦਾ, ਇੱਕ ਤੇਜੀ ਹੈ ਚੱਕ ਸਰਾਏ ਪਿੰਡ ਹੈ ਸਦਰ ਖੰਨੇ ਦੇ ਵਿੱਚ, ਇੱਕ ਕਰਨ ਹੈ ਪਿੰਡ ਮਾਧਪੁਰ ਦਾ ਤੇ ਇੱਕ ਸਿੰਮੀ ਹੈ ਬਾਲਿਓ ਪਿੰਡ ਦਾ ਸਿਮਰਨਜੀਤ। ਇਹਨਾਂ ਲੋਕਾਂ ਤੇ ਮੁਕੱਦਮੇ ਦਰਜ ਨੇ, ਡਿਫਾਲਟਰ ਕਿਸਮ ਦੇ ਲੋਕ ਹੈ। ਇਹਨਾਂ ਦੀ ਜਿਹੜਾ ਸੰਦੀਪ ਹੈ ਕਨਸਪੀਰੇਟਰ ਇਹਦੇ ਵਿੱਚ, ਇਹਦੀ ਤੇ ਇਹ ਜਿਹੜੇ ਧਰਮੂ ਹੋਣੀ ਹੈ ਇਹਨਾਂ ਨਾਲ ਕੋਈ ਲਾਗ ਡਾਟ ਚੱਲਦੀ ਸੀ ਪੁਰਾਣੀ, ਜਿਹਦੀ ਰੰਜਿਸ਼ ਦੇ ਵਿੱਚ ਇਹਨਾਂ ਨੇ ਉਹਨਾਂ ਤੇ ਮਾਰ ਦੇਣ ਦੀ ਨੀਅਤ ਦੇ ਨਾਲ ਫਾਇਰਿੰਗ ਕੀਤੀ, ਜਿਹਦੇ ਨਾਲ ਇੱਕ ਦੀ ਡੈਥ ਹੋ ਗਈ।